ਸਰ, ਕਿਹੜੇ ਸਬੰਧ ਚ ਅੱਜ ਮੀਟਿੰਗ ਕੀਤੀ ਗਈ?
ਅ, ਬਾਬਾ ਜੀ ਦੇ ਵਿਆਹ ਨੂੰ ਲੈ ਕੇ ਇਹ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਸਾਰੇ ਅਫਸਰ ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰ ਦਿੱਤੀ।
ਇਹਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਵਾਟਰ ਦਾ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਕੋਈ ਗੱਲ?
ਅ, ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਅ, ਕਮਿਸ਼ਨਰ ਸਮ- ਅ, ਸਾਹਿਬ ਬੈਠੇ ਨੇ, ਅ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜ- ਜਿਹੜੇ ਅੱਜ ਮੀਟਿੰਗ ਕਰ ਰਹੇ ਆ, ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ, ਉਹ ਰਹਿਣ ਨਹੀਂ ਦਿੱਤੀ ਜਾਵੇ।
ਸਰ, ਜਿਹੜੇ ਕੰਮ ਵਿਕਾਸ ਕਾਰਜ ਚੱਲਦੇ ਪਏ ਆ ਹਾਲੇ ਕਈ ਐਸੇ ਜਿਹੜੇ, ਉਹ ਫਿਰ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਕੀਤੇ ਜਾਣਗੇ?
ਉਹ ਵਿਕਾਸ ਕਰ ਸਾਡਾ ਅ, ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ ਉਹਨਾਂ ਨੂੰ।
ਅਕਸਰ ਦੇਖਿਆ ਜਾਂਦਾ ਸੀ ਕਿ ਤੁਹਾਡੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਮੀਟਿੰਗਸ ਹੁੰਦੀਆਂ ਸੀ ਬਾਬੇ ਦੇ ਵਿਆਹ ਲੈ ਕੇ, ਉਹ ਇੱਕ ਧਾਰਮਿਕ ਸਥਾਨ ਜਾਂ ਇੱਧਰ ਉੱਧਰ ਹੁੰਦੀਆਂ। ਪਹਿਲੀ ਵਾਰ ਦੇਖਿਆ ਗਿਆ ਕਿ ਅਫਸਰਾਂ ਦੇ ਨਾਲ ਇਕੱਲੀ ਮੀਟਿੰਗ ਕੀਤੀ ਜਾ ਰਹੀ। ਇਹਦੇ 'ਚ ਕੀ ਖਾਸ ਉਪਰਾਲਾ ਕੀਤਾ ਗਿਆ?
ਅ, ਦੇਖੋ ਜੀ, ਅ, ਜਿਹੜੀ ਇਹ ਮੀਟਿੰਗ ਆ, ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ।